ਆਖਦੇ ਸਿਆਣੇ ਪੇਕੇ ਮਾਵਾਂ ਨਾਲ, ਤੇ ਘੱਟ ਰਿਸ਼ਤਾ ਨੀ ਭਾਬੀਆਂ ਭਰਾਵਾਂ ਨਾਲ। ਪਾਉਣ ਪੇਕੇ ਜੇ ਨਣਾਨਾਂ ਕਦੇ ਫੇਰੀਆਂ, ਸੂਈ ਨੀ ਧਾਗਾ ਪਾਉਣ ਦਿੰਦੀਆਂ। ਹੋਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ। ਹੋਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ।
ਉਹਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ। ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ।
ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਹਦਾ। ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਅਦਾ ਨੇ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਹੋ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਓ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਓਏ ਮੈਂ ਜਾਤਾਂ ਪਾਤਾਂ ਮੰਨਦਾ ਨੀ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ। ਮੈਨੂੰ ਸੜਕ ਤੇ ਬੰਨ੍ਹ ਦਿਓ ਕੁੱਲੀ, ਮੈਂ ਆਪਣਾ ਟਾਈਮ ਟਪਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ
ਮੰਗ ਕੇ ਖਾ ਲਾਂਗੀ।
ਲੋਕਾਂ ਨੇ ਤਾਂ ਮਹਿਲ ਬਣਾ ਲਏ, ਤੇਰੇ ਕੋਠੇ ਕੱਚੇ ਵੇ। ਆਪ ਕਮਾਉਣਾ ਏ, ਆਪ ਖਾ ਜਾਣਾ ਏ, ਭੁੱਖੇ ਤੇਰੇ ਬੱਚੇ ਵੇ। ਨਾ ਸਿਆਲ ਵਿੱਚ ਮਿਲਣ ਕੋਟੀਆਂ, ਨਾ ਸਿਆਲ ਵਿੱਚ ਮਿਲਣ ਕੋਟੀਆਂ, ਪੈਰੋਂ ਰਹਿੰਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ, ਮੈਨੂੰ ਅੰਬਲੀ ਦੀ ਮਾਂ ਕਹਿੰਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ, ਮੈਨੂੰ ਅੰਬਲੀ ਦੀ ਮਾਂ
ਕਹਿੰਦੇ ਨੇ।